ਇਹ ਉਹ ਪਰਲੀ ਤੇ ਆ ਸਾਰੇ ਦੋ ਕੁ ਕਿੱਲਿਆਂ ਦੇ ਹੋਣੇ
ਦੋ ਕਿੱਲਿਆਂ ਦੀ। ਪਹਿਲੇ ਤੋੜੇ ਕਿੰਨੇ ਹੋਏ ਜੀ ਇਹ?
ਪਹਿਲੇ ਨੜਿਨਵੇਂ ਹੋਏ।
99। ਤੇ ਰੇਟ ਕਿਆ ਚਲਾ ਜੀ ਅੱਜ ਇਨਕੀ ਡੇਰੀ?
इसकी ढेरी था दो ढेरी ਹੀ ਆਹੋ ਇਹਦੇ ਵਿੱਚ ਇੱਕ ਢੇਰੀ ਹੈਗੇ
ਹਾਂਜੀ, ਦੋ ਢੇਰੀਆਂ ਸੀਗੀਆਂ। ਅੱਛਾ ਜੀ। 3236।
3236 ਰੁਪਏ।
ਅੱਛਾ ਜੀ।
ਇੱਕ ਹੈਗਾ 2995 ਰੁਪਏ।
2995।
ਹਾਂਜੀ।
ਇੱਕ ਹੈਗੀ 2995।
ਹਾਂਜੀ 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 ਹਾਂਜੀ।
ਜਿਹੜੇ 30 ਤੋੜੇ ਹੋਏ ਆ। ਇਹ ਦੋਵੇਂ 15 ਨੌ ਜੀ?
15 ਨੌ
ਤੇ ਇੱਕ ਹੋਈ 3226।
ਹਾਂ ਪੰਦਰਾਂ
ਉਂਝ ਤੁਸੀਂ ਅੰਦਾਜ਼ਾ ਕਿੰਨਾ ਲਾਉਂਦੇ ਥਾਂ ਦਾ?
ਤਿੰਨ ਦੋ ਦਾ ਪੂਰਾ ਉੱਤੇ।
ਦੋ ਦਾ ਠੀਕ ਹੈ ਜੀ 100 ਤੇ 29
ਹਾਂਜੀ।
ਹੈ ਇਕੱਤੀ ਸੌ ਪਝੱਤਰ ਲੱਗਾ।
ਉਂਝ ਵੈਸੇ ਰੇਟ ਕਿੰਨਾ ਵਾ? 3175। ਵੈਸੇ 3175 ਰੇਟ ਹੈ ਜੀ। ਉਂਝ ਲਿਖ ਵੀ ਦਿੰਦੇ ਯਾਰ, ਤੁਸੀਂ ਨਹੀਂ ਲਿਖਦੇ।
ਰੇਟ ਨਹੀਂ ਲਿਖਣਾ?
ਰੇਟ ਵੀ ਲਿਖਦੇ ਬਾਈ।
ਨਹੀਂ, ਰੇਟ ਅੰਦਰ ਸੇ ਲਿਖੋ ਅੰਦਰ ਫਿਰ ਹਾਂ ਇਹ ਪੌਣੇ ਕਿੱਲੇ ਦਾ ਸੀਗਾ।
ਪੌਣੇ ਕਿੱਲੇ ਦਾ?
ਹਾਂ
ਤੇ ਕਿੰਨੇ ਤੋੜੇ ਹੋ ਗਏ ਵੀਰੇ?
ਬਵੰਜਾ ਤੋੜੇ।
52, ਠੀਕ ਹੈ ਜੀ, 35 ਕਿਲੋ ਭਰਤੀ।
ਹਾਂਜੀ।
ਰੇਟ ਕੀ ਚੱਲਿਆ ਜੀ?
ਇਕੱਤੀ ਸੌ ਪਝੱਤਰ।
3175 ਪੌਣੇ ਕਿੱਲੇ ਦਾ ਤੋੜੇ 52।
ਹਾਂਜੀ ਬਵੰਜਾ
ਉੱਪਰ ਨਹੀਂ ਠੀਕ ਹੈ ਜੀ ਮਿਹਰ।
ਨਹੀਂ ਦੇਖੋ।